ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਘੜਕਾ, ਤਹਿਸੀਲ ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ। ਅੰਮ੍ਰਿਤ ਵੀਰ ਕੋਲ ਆਏ ਹਾਂ ਦੋਸਤੋ, ਪਸ਼ੂ ਵਪਾਰ ਦਾ ਕੰਮ ਕਰਦਾ ਵੀਰ। ਤੇ ਪਸ਼ੂ ਦੋਸਤੋ ਡੇਲੀ ਰੂਟੀਨ ਦੇ ਵਿੱਚ ਨਵੇਂ ਆਉਂਦੇ ਆ ਇਸ ਕਿੱਲੇ ਦੇ ਉੱਪਰ। ਅੱਜ ਇਸ ਵੀਡੀਓ ਦੇ ਵਿੱਚ ਟੋਟਲ ਚਾਰ ਪਸ਼ੂ ਤੁਹਾਨੂੰ ਦਿਖਾਉਣੇ ਆ, ਤਿੰਨ ਮੱਝਾਂ, ਇੱਕ ਵੈੜ, ਦੋ ਪਸ਼ੂ ਸੋਏ ਆ। ਆ ਜਿਹੜੀਆਂ ਦੋਸਤੋ ਪਹਿਲੇ ਦੂਜੇ ਨੰਬਰ ਤੇ ਤੁਸੀਂ ਇਹ ਮੱਝਾਂ ਦੇਖ ਰਹੇ ਜੇ, ਇਹ ਦੋਨੋਂ ਤਾਜ਼ੀਆਂ ਸੱਜਰ ਸੂਈਆਂ ਨੇ। ਤੇ ਇੱਕ ਮੱਝ ਇੱਕ ਵੈੜ ਜਿਹੜੀ ਆਪਾਂ ਤੁਹਾਨੂੰ ਤੀਜੇ ਤੇ ਚੌਥੇ ਨੰਬਰ ਤੇ ਦਿਖਾਵਾਂਗੇ, ਇਹ ਦੋਨੋਂ ਗੱਭਣ ਆ, ਤਿਆਰੀ ਵਾਲੇ ਪਸ਼ੂ ਆ। ਅੱਜ ਤਰੀਕ ਦੋਸਤੋ ਸੱਤ ਅਗਸਤ ਤੇ ਮਾਰਨਿੰਗ ਦਾ ਸਮਾਂ ਹੈ ਕੋਈ ਸਾਢੇ ਕੁ ਨੌ ਵਜੇ ਦਾ। ਆਓ ਕਰਦੇ ਹਾਂ ਗੱਲਬਾਤ ਅੰਮ੍ਰਿਤ ਦੇ ਨਾਲ। ਅਹ ਸਭ ਤੋਂ ਪਹਿਲਾਂ ਅੰਮ੍ਰਿਤ, ਸਤਿ ਸ੍ਰੀ ਅਕਾਲ ਪਹਿਲਾਂ।
ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੀ?
ਠੀਕ ਠਾਕ ਅੰਮ੍ਰਿਤ ਸਿੰਘ?
ਚੰਗਾ।
ਓਕੇ ਰਿਪੋਰਟ ਆ?
ਹਾਂਜੀ ਹਾਂਜੀ
ਠੀਕ ਹੈ। ਤੇ ਅੰਮ੍ਰਿਤ, ਪਸ਼ੂ ਅੱਜ ਚਾਰ ਆਪਣੇ ਕੋਲ ਆ, ਦੋ ਸੋਏ ਆ ਤੇ ਦੋ ਹੀ ਗੱਭਣ।
ਹਾਂਜੀ ਹਾਂਜੀ ਵੀਰ ਜੀ, ਨਾਗ ਤੇ ਆਪਣੇ ਤੈਨੂੰ ਪਤਾ ਉਦੋਂ ਮੀਣੀ ਮੈਂ ਬਹੁਤ ਚੰਗੀ ਲਈ ਵੀਡੀਓ ਪਾਉਣੀ।
ਮਿਣੀ ਵੇਗੀ ਹੈ?
ਹਾਂ, ਵੇਖੀ ਸੀ ਇੱਥੇ ਆਪਣੀ ਵੇਖੀ ਸੀ ਤੇ ਲੈ ਕੇ ਕਾਲੇ ਸੰਘਿਆਂ ਦੇ ਬੰਦੇ।
ਚੰਗੀ ਮੈਂ ਦੱਸਣ ਡਿਆ ਸੀ ਤੂੰ।
ਹਾਂਜੀ ਹਾਂਜੀ, ਆਪਾਂ ਵੀਡੀਓ ਤਾਂ ਪਾਉਣੀ, ਮੁੜ ਕੇ ਨਾਗ ਆਉਂਦੇ ਰਹੇ, ਵੇਖ ਜਾਂਦੇ ਰਹੇ। ਚਾਰ ਦਿਨ ਹੋ ਗਏ ਆਪਣੀ ਵੀਡੀਓ ਪਾਈ ਨੂੰ ਉਦਾਂ।
ਠੀਕ ਹੈ ਭਰਾ।
ਅੱਗੇ ਤੇ ਤੁਹਾਨੂੰ ਪਤਾ ਰੈਗੂਲਰ ਪਈ ਜਾਂਦੀ ਹੈ, ਇੱਕ ਦਿਨ ਛੱਡ ਕੇ ਮਾਲ ਵਿਕੀ ਜਾਂਦਾ।
ਹਾਂਜੀ ਹਾਂਜੀ ਹਾਂਜੀ,
ਤੇ ਉਹ ਐਰ ਕੀ ਮੈਂ ਕਿਹਾ ਚੱਲ ਵੀਡੀਓ ਪਾਈਏ, ਵਾਹਵਾ ਦਿਨ ਹੋ ਗਏ ਆ, ਮਾਲ ਤੇ ਵਿਕਣ ਦਿਆ ਸੀ ਇੱਥੇ ਵੀ।
ਬਿਲਕੁਲ। ਹਾਂ, ਅੱਜ ਫਿਰ ਅੰਮ੍ਰਿਤ ਆਪਾਂ ਬਿਲਕੁਲ ਕਸਰਾਂ ਕੁਸਰਾਂ ਕੱਢ ਕੇ ਮਾਲ ਚਲੋ ਦੇਣਾ ਆਪਣੇ ਭੈਣ ਭਰਾਵਾਂ ਨੂੰ।
ਹਾਂਜੀ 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 ਵੀਰ ਜੀ, ਜ਼ਰੂਰ।
ਠੀਕ ਹੈ ਜੀ।
ਪਰ ਵੀਰ ਭਰਾ ਕੋਈ ਵੀ ਆ ਨਾ, ਰੀਝ ਨਾਲ ਤਸੱਲੀ ਨਾਲ ਵੀਡੀਓ ਵੇਖ ਕੇ ਤੇ ਫਿਰ ਸੌਦਾ ਕਰਿਆ ਕਰੋ, ਕਿਉਂ ਵੀਰ ਡੰਗਰ ਵਿਕਣਾ ਹੁੰਦਾ ਘੰਟੇ ਡੇਢ ਘੰਟੇ 'ਚ।
ਵੀ ਬਾਪੂ ਬੇਬੇ ਨੂੰ ਪਹਿਲਾਂ ਜ਼ਰੂਰ ਵਿਖਾਇਆ ਕਰੋ, ਬਾਅਦ ਵਿੱਚ ਵੀਰ ਕਈ ਕਹਿ ਦਿੰਦੇ ਹੋਣਗੇ ਵੀ ਵੀਰੇ ਬੇਬੇ ਨਹੀਂ ਮੰਨਦੀ, ਬਾਪੂ ਨਹੀਂ ਮੰਨਦਾ, ਭਰਾ ਨਹੀਂ ਹਨਾ ਵੱਡਾ।
ਐ ਸਾਰੀਆਂ ਸਲਾਹਾਂ ਕਰਕੇ। ਹਾਂਜੀ ਹਾਂਜੀ ਹਾਂਜੀ, ਛੋਟੀ ਆ ਇਹ ਵੱਡੀ ਆ, ਉਹ ਪਹਿਲੋਂ ਵੀਡੀਓ ਵੇਖੋ ਦੋ ਤਿੰਨ ਟਾਈਮ ਵਿਆ ਰੀਝ ਨਾਲ ਤਸੱਲੀ ਨਾਲ, ਕੋਈ ਕਾਹਲੀ ਨਹੀਂ ਹੁੰਦੀ।
ਹਾਂ
ਵੀਡੀਓ ਵੇਖ ਕੇ ਤੇ ਘੰਟਾ ਡੇਢ ਘੰਟਾ ਐਂ ਤਸੱਲੀ ਨਾਲ ਵੀਡੀਓ ਵੇਖ ਕੇ ਸਾਰੇ ਟੱਬਰ ਨਾਲ ਸਲਾਹ ਕਰਕੇ ਫੇਰ ਸਾਈ ਪਾਵੇ ਵੀਰ ਮੇਰਾ ਕੋਈ।
ਹਾਂ, ਬਿਲਕੁਲ ਜੀ ਬਿਲਕੁਲ। ਤਾਂ ਦੋਸਤੋ ਕਾਹਲੀ ਨਾ ਕਰਿਆ ਕਰੋ। ਚੀਜ਼ ਆਪਾਂ ਜੇਕਰ ਤੁਹਾਨੂੰ ਬਿਲਕੁਲ ਤਸੱਲੀ ਦੇ ਨਾਲ ਦਿਖਾਉਣੇ ਆ ਤੇ ਤੁਹਾਡਾ ਵੀ ਜਿਹੜਾ ਫਰਜ਼ ਬਣਦਾ ਵੀ ਇੱਕ ਵਾਰੀ ਤਸੱਲੀ ਨਾਲ ਪੂਰੀ ਗੱਲਬਾਤ ਸਮਝ ਕੇ, ਵੀਡੀਓ ਵੇਖ ਕੇ, ਪਸ਼ੂ ਵੇਖ ਕੇ ਫੇਰ ਸਾਈ ਬਿਆਨਾ ਪਾਇਆ ਕਰੋ ਮੇਰਾ ਵੀਰ। ਇਹ ਬੇਨਤੀਆਂ ਹੁੰਦੀਆਂ ਨੇ, ਪਹਿਲਾਂ ਸਮਝ ਲਿਆ ਕਰੋ ਗੱਲ ਨੂੰ, ਪਸ਼ੂ ਨੂੰ ਸਮਝ ਲਿਆ ਕਰੋ, ਠੀਕ ਹੈ ਜੀ। ਉਸ ਤੋਂ ਬਾਅਦ ਆਪਦਾ ਸਾਈ ਬਿਆਨਾ ਪਾਇਆ ਕਰੋ। ਲੈ ਅੰਮ੍ਰਿਤ, ਪਹਿਲੇ ਨੰਬਰ ਤੇ ਸ਼ੁਰੂਆਤ ਕੱਟੀ ਤੋਂ, ਝੋਟੀ ਤੋਂ ਕਰਦੇ ਆ।
ਵੀਰੇ ਚਾਰ ਦੰਦ ਝੋਟੀ ਆ, ਇਹਨੂੰ ਸਤਾਰਾਂ ਅਠਾਰਾਂ ਦਿਨ ਹੋ ਗਏ ਸੂਈ ਨੂੰ ਝੋਟੀ ਨੂੰ।
ਠੀਕ ਹੈ ਜੀ,
ਦੁੱਧ ਇਹਦੇ ਕੋਲੇ ਨੌ ਕਿਲੋ ਹੋਊਗਾ ਝੋਟੀ ਕੋਲੇ।
ਠੀਕ ਹੈ ਜੀ।
ਹਾਂਜੀ
ਹਾਂ ਲਓ ਦੋਸਤੋ, ਨੌ ਕਿਲੋ ਦੁੱਧ, ਸਤਾਰਾਂ ਅਠਾਰਾਂ ਦਿਨਾਂ ਦੀ ਸੂਈ, ਪਹਿਲਾ ਸੂਆ ਝੋਟੀ ਆ। ਬੜੀ ਵਧੀਆ ਸ਼ਾਹੀ ਸ਼ੂਈ ਬਹੁਤ ਆ ਝੋਟੀ ਦੇ ਵਿੱਚ, ਚੌੜਾ ਪਿੱਠ ਪੁੜਾ, ਸੋਹਣੀ ਹਾਈਟ ਕੱਦ ਦੇ ਵਿੱਚ ਆ, ਸਿੰਗੀ ਬਿਲਕੁਲ ਛੋਟੀ ਆ, ਥਣ ਚੱਡੇ ਦੀ ਬੜੀ ਖਬਰਦਾਰ ਆ। ਹਵਾਨਾ ਲੇਵਾ ਆਪਾਂ ਤੁਹਾਨੂੰ ਦਿਖਾਵਾਂਗੇ ਬੰਦ ਲੇਵੇ ਦੇ ਵਿੱਚ, ਕੰਪੈਕਟ ਅਡਰ ਦੇ ਵਿੱਚ ਆ ਦੋਸਤੋ। ਥਣ ਪੂਰਾ ਹੱਥੀ ਚਵਾਈ ਵਾਲਾ, ਮੁੱਠੀ ਮੁੱਠੀ ਥਣ ਲੱਗਾ ਕਰਮ ਵਾਲੀ ਨੂੰ। ਆਹ ਦੇਖੋ।
ਬਹੁਤ ਪਿਆਰੀ ਝੋਟੀ ਆ, ਚੰਗੀ ਆ। ਸ਼ਕੀਨੀ ਵਾਈਜ਼ ਵੀ ਜੇਕਰ ਆਪਾਂ ਦੇਖੀਏ, ਸ਼ਕੀਨ ਵੀ ਪਸ਼ੂ ਪੂਰਾ। ਨੌ ਤੋਂ ਪਲੱਸ ਹੀ ਚੱਲਣ ਡਿਆ।
ਹਾਂਜੀ ਹਾਂਜੀ ਵੀਰੇ, ਝੋਟੀ ਕੋਲੇ ਦੁੱਧ ਤੇ ਵੀਰੇ ਗਿਆਰਾਂ ਕਿਲੋ ਚੋ ਕੇ ਲਿਆਏ, ਪਰ ਕੁੜੀਆ ਨਾ ਉਹੋ ਜਿਹਾ ਤਾ ਤੇ ਨਹੀਂ ਆਈ, ਪੱਠਿਆਂ ਪੁੱਠਿਆਂ ਦਾ ਕਰਕੇ ਨਾ ਆਪਣੇ ਪੈਂਦਾ ਚਾਰ।
ਹਾਂ ਹਾਂ
ਤੇ ਚਲੋ ਜੋ ਵੀ ਹੁਣ ਜਿੰਨਾ ਹਾਜ਼ਰ ਆਪਾਂ ਤੇ ਉਹ ਦੱਸਣਾ।
ਸਹੀ ਆ ਜੀ। ਲਓ ਦੋਸਤੋ, ਫਿਲਹਾਲ ਅੱਜ ਕੋਈ ਸਤਾਰਾਂ ਅਠਾਰਾਂ ਦਿਨਾਂ ਦੀ ਸੂਈ ਆ।
ਬਰੀਕੀਆਂ ਬਰੂਕੀਆਂ ਬੜੀਆਂ, ਕੱਟੀ ਨਸਲ ਕੁਆਲਿਟੀ ਵਾਲੀ ਆ, ਕੋਈ ਦੇਸੀ ਕੱਟੀ ਨਹੀਂ ਆ।
ਨਹੀਂ, ਦੇਸੀਪਣ ਨਹੀਂ ਹੈਗਾ, ਚੰਗੀ ਝੋਟੀ ਨਸਲ ਵਾਲੀ ਆ।
ਹਾਂ ਹਾਂ
ਲਓ ਦੋਸਤੋ, ਓਵਰਆਲ ਜਿੰਨੀ ਸਾਰੀ ਪੂਰੀ ਫਿੱਟ ਫਾਟ।
ਹਾਂਜੀ, ਕੱਟੀ ਆ ਵੀਰੇ,
ਲਓ ਜੀ, ਮਗਰ ਵੀ ਕੱਟੀ ਆ, ਠੀਕ ਆ ਜੀ, ਜੋੜੀ ਆ, ਮਗਰ ਵੀ ਕੱਟੀ ਬਹੁਤ ਸੋਹਣੀ ਸ਼ਾਨਦਾਰ। ਕੁਝ ਕੁ ਜਿਹੜਾ ਦੋਸਤੋ ਕੋਈ ਚਾਰ ਕੁ ਇੰਚ ਪੰਜ ਇੰਚ ਮਗਰ ਪੂਛ ਵਾਈਟ ਆ ਮਦਰ ਵਾਂਗੂ, ਬਾਕੀ ਓਵਰਆਲ ਸਾਰੀ ਬਲੈਕ ਆ।
ਚੰਗੀ ਆ ਜਿੰਨੀ ਵੀ ਝੋਟੀ, ਉਹ ਠੰਡੀ ਆ।
ਆਹ ਦੇਖੋ ਜੀ, ਸੋ ਚੰਗੀ ਝੋਟੀ ਆ ਦੋਸਤੋ, ਪਸੰਦ ਆਊਗੀ ਤੁਹਾਨੂੰ। ਅਮਰਤ ਵੀਰੇ, ਲੈਣ ਦੇਣ ਦੱਸ ਦਿੰਦਾ ਕੀ ਕਰਦਾ?
ਵੀਰੇ ਮੁੱਲ ਤੇ ਇਹਦਾ ਆਪਾਂ ਇੱਕ ਦਸ ਕਰ ਲਈਏ, ਇੱਕ ਪੰਦਰਾਂ ਕਰ ਲਈਏ, ਇੱਕ ਪੰਜ ਚ ਮਾਨਤਾਨ ਕਰਾਂਗੇ।
ਇੱਕ ਪੰਜ।
ਹਾਂ, ਕੱਟੀ ਬਾਹਲੀ ਜ਼ਿਆਦੀ ਚੰਗੀ ਆ, ਨਾ ਵੀ ਚੱਲ ਵਿਕੂ ਫਿਰ ਘਰੇ ਤੇ ਲੱਗੀ ਇੱਕ ਬੰਨੇ ਲਾ ਦਾਂਗੇ।
ਹਾਂ ਠੀਕ ਆ ਜੀ,
ਗਾਂ ਰੁਪਈਏ ਚੰਗੇ ਵਟਾਜੂ, ਡੇਢ ਲੱਖ ਦੀ ਝੋਟੀ ਆ।
ਬਿਲਕੁਲ ਬਿਲਕੁਲ।
ਹਜੇ ਤੇ ਬੱਚੀ ਆ, ਵੇਖੋ ਪੂਛ ਐਂ ਕਾਜ ਕਰ ਗਈ ਆ।
ਹੂੰ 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 ਸਹੀ ਆ। ਲਓ ਦੋਸਤੋ,
ਕੱਦ ਵਜਨ ਦੇ ਹਿਸਾਬ ਨਾਲ ਠੀਕ ਆ, ਜਿੰਨੀ ਵੀ ਹੈਗੀ ਚੰਗੀ ਆ।
ਚੰਗੀ ਆ ਝੋਟੀ, ਜਿੰਨੀ ਆ ਸਾਰੀ ਚੰਗੀ ਆ।
ਚਾਰ ਦੰਦ ਪੂਰ ਐਨ।
ਸੋ ਆਹ ਥਣ ਲੇਵਾ ਇੱਕ ਵਾਰੀ ਫੇਰ ਵੇਖ ਲਓ ਤੁਸੀਂ।
ਜੇ ਝੋਟੀ ਦੁੱਧ ਗਿਆਰਾਂ ਕਿਲੋ ਕਰ ਜੇ ਫਿਰ ਬਣਾ ਇੱਕ ਪੰਦਰਾਂ ਦੀ ਵੇਚਦੀ।
ਬਿਲਕੁਲ।
ਹਾਂਜੀ
ਅਮਰਤਾ ਸੈਕਿੰਡ ਨੰਬਰ ਤੇ ਆ ਮੱਝ।
ਵੀਰੇ, ਤੀਜਾ ਸੂਆ ਸੂਈ ਘਰ ਵਾਲਿਆਂ ਦੇ, ਦੁੱਧ ਹੋਊਗਾ ਇਹਦੇ ਥੱਲੇ ਦਸ ਕਿਲੋ, ਨੌ ਦੀ ਫੁੱਲ ਗਰੰਟੀ ਇਹਦੀ।
ਹਾਂ ਠੀਕ ਆ ਜੀ। ਇਸ ਵਕਤ ਜਿਹੜਾ ਹੁਣ ਆਪਾਂ ਬਣਾ ਦਾਂਗੇ ਦਸ ਕਿਲੋ, ਨੌ ਕਿਲੋ ਤਸੱਲੀ ਆ।
ਹਾਂ ਹਾਂਜੀ ਹਾਂ, ਨੌ ਦੀ ਤੇ ਫੁੱਲ ਗਰੰਟੀ ਮੈਂ ਦੀ ਡੇਅਰੀ ਤੇ ਮਤਬਲ ਦੀ ਆ। ਤੇ ਇਹ ਵੀ ਇੰਨੇ ਕੁ ਦਿਨ ਹੋ ਗਏ, ਪੰਦਰਾਂ ਸੋਲਾਂ ਦਿਨ ਇਹਨੂੰ ਝੋ ਮੈਂ ਸੂਈ ਨੂੰ ਹੋ ਗਈ ਆ।
ਲਓ ਦੋਸਤੋ, ਮਗਰ ਦੇ ਕੀ ਆ ਗਿਆ?
ਕੱਟੀ ਵੀਰੇ ਇਹਦੇ ਮਗਰ ਲੋਹੀ ਕੱਟੀ ਆ,
ਲਓ ਦੋਸਤੋ, ਆਹ ਮਗਰ ਕੱਟੀ ਆ, ਠੀਕ ਆ ਜੀ।
ਲੋਹੀ ਕੱਟੀ ਆ ਗਈ।
ਸੋ ਆਹ ਕੱਟੀ ਆ ਮਗਰ, ਲੋਹੀ ਨਸਲ ਵਸਲ ਦੇ ਵਿੱਚ ਮਗਰ ਕੱਟੀ ਆ। ਤੇ ਮੱਝ ਸੂਬਿਆਂ ਦੇ ਵਿੱਚ ਦੋਸਤੋ ਬੇਸ਼ੱਕ ਆਪਦੀ ਸਮਝ ਮੇਰਾ ਵੀਰ ਵੇਖ ਲਿਆ ਕਰੋ, ਕੋਈ ਤੀਜਾ ਮੰਨ ਲਏ, ਚੌਥਾ ਮੰਨ ਲਏ। ਸਿੰਘ ਜਿਹੜੇ ਬੈਕ ਸਾਈਡ ਤੋਂ ਜਿਵੇਂ ਥੋੜ੍ਹੇ ਜਿਹਾ ਆਪਾਂ ਕਹਿ ਦਿੰਦੇ ਵੀ ਬੈਕ ਸਾਈਡ ਪਛਾਣ ਨੂੰ ਹਟਵੇਂ ਸਿੰਘ ਆ। ਤੇ ਆਹ ਥਣ ਭਾਂਡਾ ਹੋਵੇ ਨਾ ਹੋਵੇ ਤਾਂ ਦੁੱਧ ਜਿਹੜਾ ਦਸ ਕਿਲੋ ਹੀ ਆ, ਪਰ ਨੌ ਕਿਲੋ ਜਿਹੜਾ ਹੁਣ ਮਿੰਤੀ ਵਾਲਾ ਨੌ ਕਿਲੋ ਮੰਨ ਕੇ ਵੀਰ ਕੋਈ ਤਸੱਲੀ ਕਰ ਲੇ, ਉੱਪਰ ਹੀ ਨਿਕਲੂਗਾ। ਵੈਸੇ ਨੌ ਕਿਲੋ ਘੱਟ ਹੀ ਦੱਸਿਆ ਕਿ ਕੋਈ ਵੀਰ ਵੱਧ ਚਲੋ ਕਿਲੋ ਪਾਈਆ ਖੰਡ ਜਿਹੜਾ ਵੱਧ ਜਾਵੇ ਤੇ ਹੋਰ ਗੱਲ ਹੁੰਦੀ ਆ। ਹਾਈਟ ਬਹੁਤੀ ਵੱਡੀ ਨਹੀਂ ਕਵਾਂਗੇ, ਮੀਡੀਅਮ ਵੀ ਨਹੀਂ ਕਵਾਂਗੇ ਦੋਸਤੋ, ਦਰਮਿਆਨੀ ਮੀਡੀਅਮ ਹਾਈਟ ਮੰਨ ਲਿਓ। ਮੀਡੀਅਮ ਤੋਂ ਜਿਹੜੀ ਤੁਸੀਂ ਦਰਮਿਆਨੀ ਹਾਈਟ ਵੱਲ ਜਿਹੜਾ ਮੰਨ ਕੇ ਕੋਈ ਭਰਾ ਸੌਦਾ ਕਰ ਲੇ, ਠੀਕ ਆ। ਸੋ ਵਜਨ ਵਜਨ ਪੂਰਾ।
ਮੈਂ ਵੀਰੇ ਦੁੱਧ ਜ਼ਿਆਦਾ ਨਹੀਂ, ਦਸ ਗਿਆਰਾਂ ਦਸ ਗਿਆਰਾਂ ਕਿਲੋ ਦੇਈ ਹੈ ਨਾ
ਬਾਕੀ ਅੰਮ੍ਰਿਤ ਅਗਲੇ ਪਿਛਲੇ ਥਣਾਂ ਦੀ ਚੋਣ ਚਾਣ ਦੀ ਵੀ ਦੱਸ ਦੇ ਵੀਰਾਂ ਨੂੰ।
ਵੀਰੇ। ਅਗਲੇ ਥਣਾਂ ਦੀ ਚਵਾਈ ਪੂਰੀ ਵਧੀਆ, ਮਗਰਲੇ ਥਣਾਂ 'ਚ ਧਾਰਾਂ ਜਿਹੜੀਆਂ ਲੰਮਾ ਰੱਖਦੀ, ਇਹ 'ਚ ਧਾਰਾਂ ਵੱਧਦੀਆਂ।
ਅੱਛਾ, ਇੱਕ ਬਹਿਣੀ ਵਾਲਾ ਮਗਰਲਾ ਹੈ ਜੀ,
ਹਾਂਜੀ ਹਾਂਜੀ, ਬਹਿਣੀ ਵਾਲੇ ਮਗਰਲੇ 'ਚ ਧਾਰਾਂ ਵੱਧਦੀਆਂ, ਦਸਾਂ ਧਾਰਾਂ ਦਾ ਫਰਕ ਪੈਂਦਾ ਹੋਊਗਾ।
ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਠੀਕ ਹੈ ਜੀ, ਮੀਨਸ ਇੱਕ ਥਣ ਦੇ ਵਿੱਚ ਦੋਸਤੋ ਕੋਈ ਦਸ ਕੁ ਧਾਰਾਂ ਦਾ ਫਰਕ ਹੈਗਾ। ਤੇ ਆਹ ਜਿਹੜੀ ਮੱਝ ਬਿਲਕੁਲ ਪਤਲੇ ਪਿੰਡੇ ਦੇ ਵਿੱਚ ਮਗਰ ਕੱਟੀ ਹੈ।
ਲਓ ਜੀ, ਮੱਝ ਵੈਸੇ ਦੋਸਤੋ ਵਿਖਾ ਲਾ ਤੁਸੀਂ ਬੈਕ ਸਾਈਡ ਤੋਂ ਵੇਖੋ, ਠੀਕ ਆ ਜੀ। ਸੋ ਜੋ ਰਿਐਲਿਟੀ ਦੇ ਵਿੱਚ ਦੋਸਤੋ ਹੈਗੀ ਹੈ ਚੀਜ਼, ਉਹ ਬਿਲਕੁਲ ਦੱਸ ਕੇ ਦਿੱਤੀ ਜਾਊਗੀ, ਤਾਂ ਜੋ ਬਾਅਦ ਵਿੱਚ ਕਿਸੇ ਵੀਰ ਨੇ ਉਲਾਂਭਾ ਨਾ ਦੇਵੇ ਕੋਈ ਵੀਰ ਵੀ ਐ ਨਹੀਂ ਤੇ ਐ ਨਹੀਂ ਦੱਸਿਆ।
ਹਾਂਜੀ ਵੀਰੇ, ਕਾਠੀ ਕੁਠੀ ਬੜੀ ਬਾਡੀ ਕੈਮ ਮੈਂ ਦੀ, ਮੁੱਲ ਤੇ ਤੈਨੂੰ ਪਤਾ ਇਹੋ ਜਿਹੀਆਂ ਮਈਆਂ ਦਾ ਰੇਟ ਸੁਣੀ ਦੇ ਕਿੰਨੇ ਕਿੰਨੇ ਪਾਉਂਦੇ ਲੋਕ।
ਹਾਂ
ਫਿਰ ਵੇਖੋ ਕਾਜ ਕਰ ਗਈ ਚਮੜੀ ਮੈਂ ਦੀ, ਇਹੋ ਜਿਹੀ ਮੋਟੇ ਚੰਮ ਵਾਲੀ ਨਹੀਂ,
ਸਹੀ ਹੈ ਜੀ। ਲਓ ਜੀ,
ਜਿਹਦੇ ਘਰੇ ਜਾਊਗੀ ਮੈਂ ਦੁੱਧ ਗਿਆਰਾਂ ਕਿਲੋ ਦਊਗੀ।
ਤਾਂ ਪੜਤਾ ਜਿੰਨਾ ਕਿ ਦੋਸਤੋ ਕਿਸੇ ਵੀਰ ਨੇ ਰੇਟ ਲਾਉਣਾ, ਨਾਰਮਲ ਪੜਤੇ ਦੀ ਚੀਜ਼ ਖਰੀਦਣੀ ਆ ਤੇ ਉਸ ਅਕੋਰਡਿੰਗ ਮੇਰਾ ਵੀਰ ਘਰੇ ਚੋਂ ਨੂੰ ਕੋਈ ਮਾੜੀ ਨਹੀਂ, ਘਰੇ ਚੋਂ ਨੂੰ ਬਹੁਤ ਚੰਗੀ ਆ।
ਬਿਲਕੁਲ ਜਾਇਜ਼ ਭਾਅ ਨਾਲ ਦੇਣੀ ਆਪਾਂ।
ਫਿਲਹਾਲ ਤੁਸੀਂ ਆ ਵੇਖ ਸਕਦੇ ਜੇ ਮੱਝ ਚੰਗੀ ਆ। ਤੇ ਰੇਟ ਇਹਦਾ ਅੰਮ੍ਰਿਤ ਕੀ ਰਹੂਗਾ?
ਮੇਰੇ ਮੁੱਲ ਤੇ ਪਝੱਤਰ ਕਰ ਲਈਏ ਬਣਾ, ਸੱਤਰ ਹਾਂ ਨਾ, ਇਹ ਦੋ ਘੜ ਸੱਤਰ ਦੀ ਦੇਣੀ ਆਪਾਂ, ਉਹ ਚੋਂ ਛੋਟ ਛੱਪਾ ਕਰਦਾ।
ਹਾਂ ਅਠਾਹਠ ਦੀ, ਅਠਾਹਠ ਦੀ।
ਹਾਂਜੀ,
ਲਓ ਜੀ, ਅਠਾਹਠ ਹਜ਼ਾਰ ਦੀ ਦੋਸਤੋ, ਉਹਦੇ ਚੋਂ ਵੀ ਮਾਨਤਾਨ ਹੋਊਗਾ ਕਿਸੇ ਵੀਰ ਦੇ ਆਏ ਗਏ ਤਾਂ ਅਠਾਹਠ ਹਜ਼ਾਰ ਦੀ ਵੈਸੇ ਮਿਲ ਜੂਗੀ।
ਉਹਦੇ ਵਿੱਚੋਂ ਮਾਨ ਤਾਨ ਕਰਦਾ ਵੀਰ ਤੇ। ਹਾਂ ਬਿਲਕੁਲ ਜਾਇਜ਼ ਆ, ਮੈਂ ਲੇਵੇ ਲੂਵੇ ਦੀ ਬਹੁਤ ਜ਼ਿਆਦੀ ਚੰਗੀ ਆ।
ਵਿਖਾਲਾ ਵਖੂਲਾ ਪੂਰਾ ਤੱਕੜ ਆ,
ਹਾਂ ਮੈਂ ਦੀ ਬਾਡੀ ਬੂਡੀ ਪੂਰੀ ਕਾਇਮ, ਕਿਸੇ ਬੰਨੇ ਖੁੰਝੀ ਨਹੀਂ।
ਠੀਕ ਹੈ ਜੀ। ਸੋ ਵਿਖਾਲੇ ਵਖੂਲੇ ਦੀ ਚੰਗੀ ਆ, ਵਿਖਾਲਾ ਕਾਫੀ ਸ਼ੋਅ ਕਰਦੀ ਆ, ਪਰ ਜਿਹੜਾ ਧਾਰਾਂ ਦਾ ਫਰਕ ਆ ਉਹ ਤੁਹਾਨੂੰ ਦੱਸ ਦਿੱਤਾ।
ਹਾਂਜੀ ਹਾਂਜੀ
ਇੱਥੇ ਆਣ ਕੇ ਵੀ ਕਿਸੇ ਨੇ ਚੋਣਾ ਬਾਅਦ ਵਿੱਚ ਪਤਾ ਲੱਗੇ, ਉਹ ਪਹਿਲਾਂ ਤੁਹਾਨੂੰ ਨੋਟ ਕਰਾਤਾ, ਠੀਕ ਹੈ ਜੀ।
ਬਸ ਬਸ ਵੀਰੇ, ਕੋਈ ਨੇ ਸੌ ਕਿਲੋਮੀਟਰ ਤੋਂ ਚੱਲ ਕੇ ਆਉਣਾ, ਕੋਈ ਦੋ ਸੌ ਤੋਂ ਚੱਲ ਕੇ ਆਉਣਾ, ਤੇਲ ਬਾਲ ਕੇ ਆਉਣਾ, ਦੱਸਿਆ ਚੰਗਾ ਹੁੰਦਾ, ਅਗਲੇ ਦੀ ਸਮਝ ਆਊਗਾ ਲਊਗਾ, ਨਹੀਂ ਤੇ ਕੋਈ ਗੱਲ ਨਹੀਂ।
ਬਸ ਜੀ ਬਸ,
ਇਹਦੇ ਕਰਮ ਵਾਲੀਆਂ ਬੱਜੀਆਂ ਇੱਥੇ ਵੇਖ ਹੀ ਜਾਣੀਆਂ, ਕੋਈ ਨਾ ਕੋਈ ਆਇਆ ਵੀਰ ਭਰਾ ਹਨਾ।
ਹਾਂ ਸਹੀ ਆ ਅੰਮ੍ਰਿਤ। ਅੱਗੇ ਆਪਣੇ ਕੋਲ ਤੀਸਰੇ ਨੰਬਰ ਤੇ ਆ ਗਈ ਹੈ ਗੱਭਣ ਆ ਗਈ ਹੈ
ਹਾਂ ਇਹ ਵੀਰੇ ਚੌਥਾ ਸੂਆ ਮੈਂ ਸੁਣੀ ਆ,
ਸੂਆ, ਤੇ ਮੱਝ ਗੱਭਣ ਆ, ਤਿਆਰੀ ਵਾਲੀਆਂ ਨਾਲੇ ਨੋਲੇ ਤੁਸੀਂ ਵੇਖ ਸਕਦੇ ਜੇ ਵੀ ਦੇਈ ਜਾਂਦੀ ਹੈ ਤੇ ਤਿਆਰੀ ਆ ਜਾਊਗੀ ਕਰਮਾਂ ਵਾਲੀ ਦਿਨਾਂ ਦੇ ਵਿੱਚ ਵਿੱਚ। ਨਾ ਕਰੋ ਚੈੱਕ। ਹਜੇ ਵੀ ਅਮਰਤ ਮੈਨੂੰ ਲੱਗਦਾ ਵੀ ਲੈ ਜੂ ਅੱਠ ਦਸ ਦਿਨ ਐਵੇਂ।
ਅੱਠ ਦਿਨ ਤੇ ਵੀਰੇ ਨੋਰਮਲ ਖੜੂਗੀ, ਮੈਂ ਵੱਧ ਲੈ ਜੇ ਅਗਲੇ ਦੀ ਕਿਸਮਤ ਆ, ਪਰ ਜਿੰਨੀ ਵੀ ਚਾਰ ਦਿਨ ਵੱਧ ਖੜੂਗੀ ਮੈਂ ਬਣ ਜੂ।
ਹਾਂ ਹਾਂ
ਲੋਕ ਇਹ ਨਾ ਸਾਂਭਦੇ ਨਹੀਂ ਆ, ਪੱਠੇ ਹੀ ਨਹੀਂ ਪਾਏ ਮੈਂ ਇਹਨੂੰ ਹਿਸਾਬ ਨਾਲ, ਚਾਰੂ ਏਡੀ ਕੁ ਨਾ ਮਿੱਟੀ ਪਾਈ ਉਹ ਖਾਈ ਜਾਂਦੀ। ਚੰਗੀ ਸਾਂਭ ਕਰਾਂਗੇ ਤੇ ਚੰਗੇ ਰੁਪਈਏ ਵੱਟ ਲਾਂਗੇ।
ਆ
ਹੈਂ ਹੁਣ ਜਿੰਨਾ ਦਾ ਗੁੜ ਪਾਉਣਾ ਉਦਾਂ ਦਾ ਹੀ ਮਿੱਠਾ ਹੋਣਾ
ਲਓ ਵੀ ਭਰਾਵੋ, ਸੋ ਚੌਥਾ ਸੂਆ ਦੋਸਤੋ ਇਸ ਮੈਂ ਨੇ ਸੂਣਾ। ਤੇ ਬਾਹਲੀ ਮੇਰਾ ਵੀਰ ਕੋਈ ਦੂਰੋਂ ਨੇੜਿਓਂ ਤੁਸੀਂ ਆ ਰਿਹਾ, ਹਾਈਟ ਬਾਹਲੀਆਂ ਵੱਡੀ ਆ ਉਹ ਨਹੀਂ ਕਵਾਂਗੇ, ਬਾਹਲੀਆਂ ਵੱਡੀਆਂ ਉੱਚੀਆਂ ਹਾਈਟਾਂ ਨੇ, ਜਿਹੜੀ ਦਰਮਿਆਨੀ ਹਾਈਟ ਆ ਉਹ ਤੁਸੀਂ ਅੰਗ ਕੇ ਮੇਰਾ ਵੀਰ ਸੌਦਾ ਕਰ ਲਿਓ। ਤੇ ਦਿਨ ਅੱਠ ਲੈ ਜੇ ਦਸ ਲੈ ਜੇ, ਇੱਥੇ ਕੁ ਦਿਨ ਲੈਂਦੀ ਆ ਪਤਲੇ ਚੰਮ ਦੇ ਵਿੱਚ, ਬਿਲਕੁਲ ਚਮੜੀ ਪਤਲੀ ਆ। ਥਣ ਲੇਵਾ ਵਿਖਾਲਾ ਬੈਕ ਸਾਈਡ ਤੋਂ ਇੱਕੋ ਜਿਹਾ ਵਿਖਾਉਂਦੀ ਆ, ਕਿਸੇ ਰਕਮ ਦਾ ਕੋਈ ਭਾਰ ਪਿੱਛੇ ਦੀ ਪ੍ਰੋਬਲਮ ਤੇ ਨਹੀਂ ਕੋਈ।
ਵੀਰੇ, ਫੁੱਲ ਗਰੰਟੀ ਆਪਣੀ ਭਾਰ ਪਾਵੇ ਮੈਂ ਵੀ।
ਲਓ ਜੀ, ਲਓ ਦੋਸਤੋ, ਠੀਕ ਹੈ ਜੀ। ਤੇ ਇਹ ਮੱਝ ਆ ਚੌਥਾ ਸੂਆ ਸੂਣ ਵਾਲੀ, ਅੱਠਾਂ ਦਸਾਂ ਦਿਨਾਂ ਦੇ ਵਿੱਚ ਵਿੱਚ ਆਜੂ ਕਰਮ ਵਾਲੀ ਥੱਲਿਓਂ। ਸੋ ਥਣ ਤੁਹਾਨੂੰ ਵੈਸੇ ਵਿਖਾਲਾ ਬਖੂਲਾ ਤੁਹਾਨੂੰ ਇੱਕ ਵਾਰੀ ਆਪਾਂ ਲਾਗਿਓ ਦਿਖਾ ਦਈਏ। ਆਹ ਕਰੀ ਜੀ।
ਬੋਲੀ ਚੰਗੀ ਵੀਰੇ, ਮੈਂ ਜਿੰਨੀ ਵੀ ਹੈਗੀ ਚੰਗੀ ਆ। ਇਹ ਇੰਨਾ ਹੀ ਜੇ ਮੈਂ ਦਸ ਦਿਨ ਲੈ ਜੇ ਤੇ ਮੈਂ ਬਣ ਜੂਗੀ, ਚਾਰ ਦਿਨ ਤੇਲ ਤੂਲ ਪਾ ਦੇਣ, ਮੈਂ ਦਸ ਕਿਲੋ ਦੁੱਧ ਨਾਰਮਲ ਦੇਈ ਜਾਣਾ
ਠੀਕ ਆ, ਬਾਕੀ ਤਪਾਈ ਤਪਾਈ ਚੌਂ ਥਣਾਂ ਦੀ ਪੂਰੀ ਆ।
ਵੀਰੇ। ਐਂ ਧਾਰ ਦਾ ਹੋਣਾ ਫਰਕ ਹੋਊ, ਤਿੱਪਣ ਇੱਕੋ ਜਿਹਾ ਸ਼ਾਇਦ।
ਠੀਕ ਆ, ਮੁੱਲ ਕੀ ਕਰਦਾ ਮੈਂ?
ਵੀਰੇ ਮੁੱਲ ਤੇ ਇਹਦਾ ਮੈਂ ਤਾਂ ਪੈਂਹਠ ਹਜ਼ਾਰ ਰੁਪਈਆ ਕਰਦੇ, ਸੱਠ ਚ ਮਾਨਤਾਨ ਕਰਾਂਗੇ ਕਰ ਦਾਂਗੇ ਵੀਰੇ।
ਸੱਠ ਚੋਂ
ਕੋਈ ਕੱਚੀ ਮੈਂ ਜੇ ਤਿਆਰ ਕਰਕੇ ਜੇ ਮੈਂ ਤੇ ਪੈਂਹਠ ਦੀ ਵਿਕਣੀ ਕੋਈ ਨਹੀਂ ਕਰਦਾ ਵੀਰ, ਕੋਈ ਵੀਰ ਫੋਨ ਲਾਵੇ ਜਿੰਨਾ ਵੀ ਕਰਾਂ।
ਦੇ ਦੇ ਬਿਲਕੁਲ ਜਾਇਜ਼ ਸੱਠ ਚੋਂ।
ਹਾਂਜੀ,
ਲਓ ਜੀ, ਸੱਠ ਹਜ਼ਾਰ ਦੇ ਵਿੱਚੋਂ ਦੋਸਤੋ ਛੋਟ ਛੱਪਾ ਮਾਨਤਾਨ ਹੋ ਜਾਊਗਾ। ਬਾਕੀ ਫੋਨ ਲਾ ਲਿਓ ਦੋਸਤੋ, ਤਾਲਮੇਲ ਬਹਿ ਜਾਂਦਾ ਹੁੰਦਾ ਜਦੋਂ ਥੋੜੀ ਜਿਹੀ ਗੱਲ ਨੇੜੇ, ਥੋੜਾ ਜਿਹਾ ਕੋਈ ਵਿੱਚੋਂ ਕੋਈ ਜਿੰਨਾ ਵੀ ਫਰਕ ਨਿਕਲਦਾ ਹੋਇਆ ਉਹਨਾਂ ਕੁ ਕੱਢ ਦਿੱਤਾ ਜਾਊਗਾ ਜੋ ਵੀ ਗੁੰਜਾਇਸ਼ ਆ।
ਤੋਕੜਾਂ ਵਾਲਾ ਭਾ ਵੀਰ ਜੀ, ਸੱਜਰ ਮੈਂ ਚੋਣੀ ਜਿਹਨੇ ਵੀਰ ਨੇ।
ਬਿਲਕੁਲ।
ਹਾਂ, ਭਾਰ ਪਿੱਛੇ ਦੀ ਫੁੱਲ ਗਰੰਟੀ ਹੋਊ ਆਪਣੀ ਮੈਂ ਦੀ,
ਹਾਂ, ਬਾਕੀ ਪੜਤਾ ਪੁੜਤਾ ਜਾਇਜ਼ ਆ, ਸਾਲ ਭਰ ਕਰਮ ਵਾਲੀ ਨੇ ਸੋਹਣਾ ਦੁੱਧ ਪਿਆਈ ਜਾਣਾ।
ਬਿਲਕੁਲ ਜਾਇਜ਼ ਵੀਰੇ।
ਤੇ
ਜ਼ਿਆਦਾ ਨਹੀਂ ਤੇ ਚਾਲੀ ਹਜ਼ਾਰ ਦੀ ਮੈਂ ਫੇਰ ਵਿਕ ਜਾਣੀ ਤੋਕੜੀ।
ਹਾਂ ਬਿਲਕੁਲ ਜੀ ਬਿਲਕੁਲ।
ਹਾਂਜੀ
ਲਓ ਵੀ ਇੱਕ ਲਾਸਟ ਵਿੱਚ ਦੋਸਤੋ ਕਰਾਓ ਸੰਗ ਦੇ ਵਿੱਚ ਇੱਕ ਵਹਿੜ ਤੁਹਾਨੂੰ ਦਿਖਾ ਦਿੰਦੇ ਆ। ਇਹ ਪਹਿਲਾਂ ਕਿ ਦੂਜਾ ਸੁੰਦੀ ਆ?
ਵੀਰੇ, ਪਲੂਣ ਸੂਣੀ ਵੱਛੀ, ਠੰਡੀ ਬਰਫ ਵਰਗੀ ਆ।
ਲਓ ਜੀ। ਹਾਂ,
ਝੱਬੂ ਦੀ ਨਾ ਔਲ ਜੀ ਕਰਦੀ ਵੱਛੀ ਨੂੰ ਪਾਇਆ ਨਹੀਂ।
ਪਾਇਆ ਪੋਇਆ ਨਹੀਂ ਹੋਣਾ ਕਦੀ। ਚਲੋ ਉਹ ਦੋਸਤੋ ਪਹਿਲਾ ਸੂਆ ਵਹਿੜ ਸੂਣ ਵਾਲੀ ਆ, ਤਿਆਰੀ ਵਾਲੀ ਆ।
ਹਾਂਜੀ ਹਾਂਜੀ, ਆਜਾ
ਬਾਕੀ ਥੱਲਿਓਂ ਕਾਫੀ ਉਤਰੀ ਆ ਤੇ ਲੜ ਲੁੜ ਕਾਫੀ ਜ਼ਿਆਦੇ ਆ।
ਆਜਾ।
ਕੋਈ ਪੰਜ ਹਫ਼ਤੇ ਦੇ ਵਿੱਚ ਵਿੱਚ ਆ ਜੂਗੀ, ਤਿਆਰੀ ਕਰ ਜੂਗੀ।
ਇਹ ਨਾ ਔਲ ਜੀ ਕਰਦੀ, ਝੱਬੂ ਪਾਇਆ ਨਹੀਂ ਨਾ, ਪਾਇਆ ਆਪਾਂ ਵੀ ਅੱਜ ਹੀ ਆ।
ਹਾਂ ਲਓ ਜੀ।
ਵੱਛੀ ਬਾਲੀ ਜਿਆਦੀ ਠੰਡੀ ਧੀਰੀ ਆ।
ਹਾਂ
ਆ ਵੇਖ
ਲਓ ਦੋਸਤੋ, ਬਿਲਕੁਲ ਨਵੀਂ ਵੱਛੀ ਆ, ਪਹਿਲੀ ਵਾਰੀ ਦੋਸਤੋ ਕਈ ਵਾਰ ਜੰਮੀ ਪਲੀ ਆ, ਪਹਿਲੀ ਵਾਰੀ ਘਰੋਂ ਬਾਹਰ ਨਿਕਲੀ ਆ ਵਪਾਰ ਲੈਣ ਦੇ ਵਿੱਚ।
ਐਨ ਸੀਲ
ਚਲੋ ਅੰਮ੍ਰਿਤ ਕੋਲ ਆਈ ਆ ਤੇ ਅੱਗੇ ਕੋਈ ਮੇਰਾ ਵੀਰ ਘਰੇ ਰੱਖਣ ਵਾਲਾ ਲੈ ਕੇ ਜਾਊਗਾ ਤੇ
ਵੇਖੋ ਜੀ, ਸੀਲੀਆਂ ਇੰਨੀਆਂ ਵਾ, ਪੰਜਾਂ ਸਾਲਾਂ ਦੇ ਜਵਾਕ ਨੂੰ ਫੜਾ ਦਿਓ, ਜੇ ਵੈੜ ਕਾਲੀ ਪੈ ਜੂ ਤਾਂ ਕਹਿ ਦਿਓ, ਐਡੀ ਸੀਲ ਸਿਰਫ ਔਲ।
ਹਾਂ ਬਿਲਕੁਲ ਬਿਲਕੁਲ। ਸੋ ਝੱਬੂ ਝੁੱਬੂ ਜਿਹੜਾ ਪਹਿਲੀ ਵਾਰੀ ਪਾਇਆ, ਕਿਹੜਾ ਸੰਗਲ ਸੁੰਗਲ 'ਚ ਪਸ਼ੂ ਰਹਿੰਦਾ ਤੇ ਜਿੱਥੋਂ ਵੀ ਆਈ ਆ ਕਰਮਾਂ ਵਾਲੀ ਇੱਕੇ ਹੱਥ ਇੱਕੋ ਥਾਂ ਤੇ ਪਲੀ ਜੰਮੀ ਆ।
ਹਾਂਜੀ
ਅੱਗੇ ਦੋਸਤੋ ਕਈ ਵਾਰ ਪਸ਼ੂ ਪਹਿਲੀ ਵਾਰ ਜਦੋਂ ਨਵੀਂ ਥਾਂ ਤੇ ਨਿਕਲਦਾ ਤੇ ਪੁਰਾਣੇ ਮਾਲ ਦੇ ਵਿੱਚੋਂ ਆਇਆ ਹੁੰਦਾ ਤੇ ਥੋੜਾ ਜਿਹਾ ਪਸ਼ੂ ਕਰਦਾ ਹੀ ਆ।
ਹਾਂਜੀ ਹਾਂਜੀ, ਸਿਰਫ ਔਲ ਜੀ ਕਰਦੀ ਆ ਵੇ।
ਫਿਲਹਾਲ ਕੋਈ ਜਿਹੜੀ ਆ ਡਰਾਕਲ ਭਜਾਕਲ ਜਿਹੀ ਨਹੀਂ ਹੈਗੀ ਫਿਲਹਾਲ।
ਸੀਲ ਸੂਲ ਬਹੁਤ ਜ਼ਿਆਦੀ ਆ,
ਬਾਕੀ ਜਿੰਨੀ ਵੀ ਆ ਜੰਮੀ ਪਲੀ ਆ ਪੂਰੀ ਵਜਨ ਵਾਲੀ ਆ।
ਸੰਗਲ ਨਾਲ ਤੋੜ ਕੇ ਵਿਖਾ ਦਿੰਦੇ, ਜ਼ਿਆਦੀ ਗੱਲ ਆ। ਔਲ ਜੀ ਕਰਦੀ ਆ ਨਾ ਝੱਬੂ ਦੀ,
ਆ ਲਓ ਜੀ।
ਹਾਂ ਸੀਲ ਬਹੁਤ ਜ਼ਿਆਦੀ, ਲੱਤ ਛੱਡਦਾ ਨਹੀਂ ਪਤਾ ਕੋਈ।
ਆ ਵੇਖੋ ਤੇਰੇ ਵੀਰ ਨਵਾਈ ਐਨ ਬਹਿ ਬਹਿ ਕੇ ਜਿੱਦਾਂ ਮਰਜ਼ੀ ਮਲੀ ਜਾਓ ਗਿੱਟੇ, ਇਹ ਨਾ ਕਿ ਛੜ ਮਾਰ ਜੂ।
ਲਓ ਜੀ। ਹਾਂ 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 ਤੇ ਚੰਗੀ ਆ ਬੱਚੀ। ਲਓ ਦੋਸਤੋ ਪਹਿਲਣ ਬੱਚੀ,
ਮੂੰਹੋਂ ਵੀ ਛੇਕ ਦੀਆਂ ਕੰਨੀਆਂ ਕੱਢਣ ਦੀ ਆ, ਮਤਲਬ ਛੇਕ ਦੀਆਂ ਕੰਨੀਆਂ ਖਲੋ ਸਾਈਡਾਂ ਵਾਲੀ।
ਕੰਨੀ ਵਾਲੇ ਖੜੇ ਆ ਇਹਨਾਂ ਦੇ, ਕੰਨੀ ਵਾਲੇ।
ਹਾਂਜੀ ਹਾਂਜੀ ਇਹ ਹਾਂਜੀ ਹਾਂਜੀ ਕੰਨੀ ਵਾਲੇ ਬਰੋਬਰ ਨਹੀਂ ਕੀਤੀ।
ਲਓ ਜੀ। ਲਓ ਦੋਸਤੋ ਬਾਕੀ ਝਾਲਰ ਝੂਲਰ ਰੰਗ ਬਹੁਤ ਸੋਹਣਾ, ਬਲੈਕ ਰੰਗ ਦੇ ਵਿੱਚ ਆ।
ਮੂੰਹ ਫੜ ਕੇ ਵਿਖਾ ਦਈਏ ਮਾੜਾ ਜਿਹਾ, ਫੜਾ ਦੇ ਬਸ।
ਸੋ ਪਸੰਦ ਆਊਗੀ ਜੇ ਹੋ ਸਕਦਾ ਥੋੜਾ ਮੂੰਹ ਫੜ ਕੇ ਆਪਾਂ ਦਿਖਾ ਦਿੰਦੇ ਆ ਦੰਦਿਓ। ਠੀਕ ਹੈ ਜੀ।
ਆ ਵੇਖੋ, ਆ ਵੇਖੋ।
ਕੰਨੀ ਵਾਲੇ ਖੜੇ ਆ ਜੀ।
ਹਾਂਜੀ ਹਾਂਜੀ ਖਲੋਤੇ ਆ, ਜਿਹੜੀ ਗੱਲ ਵੀਰ ਹੋਊਗੀ ਉਹ ਦੱਸਾਂਗੇ, ਦੂਜੀ ਨਹੀਂ।
ਲਓ ਵੀ ਭਰਾਵੋ ਫਿਲਹਾਲ ਇਹ ਬੈੜ ਆਪਾਂ ਦਈਏ ਕਿੰਨੇ ਦੀ ਅਮਰਤ?
ਵੀਰੇ ਮੁੱਲ ਇਹਦਾ ਵੱਛੀ ਦਾ ਕਰਦੇ ਪਚਵੰਜਾ ਕਰ ਲਈਏ, ਪੰਜਾਹ ਪੰਤਾਲੀ ਹਜ਼ਾਰ ਦੀ ਹਾਂ ਨਾ ਦੇਣੀ ਆ।
ਪੰਤਾਲੀ ਦੀ।
ਇਹਦੇ ਵਿੱਚ ਉਹ ਛੋੜ ਹੀ ਹੋਣੀ ਬਸ ਸੌ ਦੋ ਸੌ ਜੇ, ਕਿਉਂ ਬਿਲਕੁਲ ਜਾਇਜ਼ ਜਿਹਾ ਰੇਟ ਪਾਇਆ।
ਠੀਕ ਆ ਜੀ।
ਕੋਈ ਵੀਰ ਇਹ ਨਾ ਆਖੇ
ਲਓ ਦੋਸਤੋ ਪੰਤਾਲੀ ਹਜ਼ਾਰ ਦੀ ਮਿਲ ਜੂਗੀ। ਅਜੇ ਬਣ ਬਣ ਥੱਲਿਓ ਕਰਮਾਂ ਵਾਲੀ ਨੇ ਪੂਰੀ ਕਮਲੀ ਹੋਣਾ, ਅਜੇ ਪੰਜ ਛੇ ਸੱਤ ਅੱਠ ਕੁ ਦਿਨ ਆਈਡੀਆ ਮੰਨ ਕੇ ਸੌਦਾ ਕਰ ਲਿਓ।
ਅੱਠ ਕੁ ਦਿਨ ਵੱਛੀ ਲੈ ਜੂ, ਪਰ ਵੱਛੀ ਲਊ ਪੈਂਤਾਲੀ ਆ, ਵੱਛੀ ਜ਼ਿਆਦਾ ਨਹੀਂ, ਪੰਦਰਾਂ ਸੋਲਾਂ ਕਿਲੋ ਦੁੱਧ ਦੇਣਾ।
ਚਲੋ ਇੰਨਾ ਵੀ ਨਹੀਂ ਆਪਾਂ ਕਹਿੰਦੇ, ਅੱਗੇ ਭਰਿਆ ਭਾਂਡਾ ਅਮਰਤ, ਜ਼ਿਆਦਾ ਨਹੀਂਗਾ ਮੈਨੂੰ ਤਾਂ ਪੰਤਾਲੀ ਲਾ ਕੇ ਵੀ ਕੋਈ ਇਸ ਵੈੜ ਦਾ ਚਲੋ ਦੁੱਧ ਸੰਘਣਾ ਕੋਈ ਤੇਰਾਂ ਚੌਦਾਂ ਲੀਟਰ ਵੀ ਚਵਾ ਦੇ ਤੇ ਬੱਲੇ ਬੱਲੇ ਆ।
ਹਾਂ ਵੀਰੇ ਹੂੰ ਬੱਲੇ ਬੱਲੇ ਆ ਵੀਰ ਜੀ ਭਾ।
ਬਹੁਤ ਦੁੱਧ ਹੁੰਦਾ, ਕਹਿਣ ਨੂੰ ਆ ਦੁੱਧ ਬਹੁਤ ਜ਼ਿਆਦਾ ਹੁੰਦਾ।
ਫਿਰ ਵੇਖੋ ਨਾ ਰੇਟ ਵੀ ਆਪਾਂ ਨੋਰਮਲ ਪਾਇਆ ਵੱਛੀ ਦਾ, ਕੋਈ ਨਜਾਇਜ਼ ਨਹੀਂ ਪਾਇਆ। ਵੇਖੋ ਸੀਲੀਆਂ ਸੂਲੀਆਂ, ਜਿਹੜੇ ਵੀਰ ਨੇ ਵੱਡੀ ਮਹਿ ਲੈਣੀ ਅੱਸੀ ਨੱਬੇ ਹਜ਼ਾਰ ਵਾਲੀ, ਉਹ ਸਾਰੀ ਗਰਮੀ ਦੁੱਧ ਦੇਣਾ ਨੇ, ਸਿਆਲ ਵੀ ਦਈਏ ਨਾ।
ਸਹੀ ਹੈ ਜੀ। ਲਓ ਵੀ ਦੋਸਤੋ ਇਹ ਬੱਚੀ ਆ, ਸੋਹਣੀ ਬੱਚੀ ਆ, ਵੀਰ ਅਮਰਤ ਦੇ ਕੋਲ ਆਈ ਆ ਤੇ ਸਾਹੀਵਾਲ ਦਾ ਕ੍ਰੋਸ ਵੀਰਾਂ ਦਾ ਵੀ ਅੰਗ ਹੈਗੀ ਆ ਬੱਚੀ, ਚੰਗੀ ਸਾਫ ਸੁਥਰੀ। ਚਾਰ ਪਸ਼ੂ ਆ ਦੋਸਤੋ, ਚੌਂ ਪਸ਼ੂਆਂ ਦੀ ਡਿਟੇਲ ਤੁਹਾਨੂੰ ਮਿਲ ਗਈ ਆ। ਬਾਕੀ ਮੇਰਾ ਵੀਰ ਆਪਣਾ ਫਰਜ਼ ਸਮਝ ਸਮਝ ਕੇ ਵੱਧ ਤੋਂ ਵੱਧ ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਨਵੇਂ ਫਾਰਮਰ ਵੀਰਾਂ ਤੱਕ ਜਿਹੜੀ ਇਹ ਵੀਡੀਓ ਪਹੁੰਚ ਸਕੇ। ਤੇ ਨੰਬਰ ਵੀਰ ਅਮਰਤ ਇੱਕ ਬੋਲਦੇ ਆਪਣੇ।
ਨੰਬਰ ਵੀਰੇ ਇਕਿਆਸੀ ਚਾਰ ਚੌਂਹਠ ਪੰਜਾਹ ਉਨੱਤੀ ਸਤਾਸੀ ਦੋ ਅੱਸੀ ਚੌਵੀ ਉਨੱਤੀ ਦੋ ਤੇ WhatsApp ਚੱਲਦਾ ਆਪਣਾ। ਕੋਈ ਵੀ ਵੀਰ ਆਨਲਾਈਨ ਸੌਦਾ ਕਰੂ ਉਹਦੀ ਫੁੱਲ ਗਰੰਟੀ ਹੋਊ, ਜਿਹੜਾ ਇੱਥੇ ਚੋ ਗਿਆ ਉਹਦੀ ਕੋਈ ਗਰੰਟੀ ਨਹੀਂ ਵੀਰਾ।
ਠੀਕ ਹੈ ਜੀ,
ਐਂ ਵਰਾ ਕੇ ਗੱਬਣ ਪਹੂ ਟਿੱਪ ਕੇ ਤਸੱਲੀ ਕਰੇ, ਜੇ ਪਾਸ ਹੁੰਦਾ ਲਵੇ, ਨਹੀਂ ਤੇ ਕੋਈ ਗੱਲ ਨਹੀਂ, ਆਪਦਾ ਕਿਰਾਇਆ ਲੈ ਜੇ।
ਠੀਕ ਹੈ ਭਰਾ।
ਹਾਂਜੀ।
ਲਓ ਵੀ ਭਰਾਵੋ ਫਿਲਹਾਲ ਅੱਜ ਇਸ ਕਵਰੇਜ ਵਿੱਚ ਇੰਨਾ ਸੀ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।